ਇਹਨਾਂ ਪਨੀਰ ਦੇ ਪਕੌੜਿਆਂ ਨੂੰ ਦੇਖ ਕੇ ਤੁਹਾਡੇ ਵੀ ਮੂੰਹ ਵਿੱਚ ਪਾਣੀ ਆ ਜਾਊਗਾ। ਇਹ ਪਨੀਰ ਦੇ ਪਕੌੜੇ ਬਿਲਕੁਲ ਆਪਾਂ ਹਲਵਾਈ ਸਟਾਈਲ ਬਣਾ ਕੇ ਤਿਆਰ ਕੀਤੇ, ਜਿਵੇਂ ਕਿ ਤੁਸੀਂ ਵਿਆਹਾਂ ਸ਼ਾਦੀਆਂ ਦੇ ਵਿੱਚ ਖਾਂਦੇ ਹੋ ਜਾਂ ਹਲਵਾਈ ਦੀ ਦੁਕਾਨ ਤੋਂ ਪਨੀਰ ਦੇ ਪਕੌੜੇ ਖਾਂਦੇ ਹੋ, ਸੇਮ ਉਸੇ ਤਰੀਕੇ ਦੇ ਅੱਜ ਆਪਾਂ ਇਹ ਪਕੌੜੇ ਬਣਾਵਾਂਗੇ। ਇਹਨਾਂ ਨੂੰ ਇੰਨੇ ਵਧੀਆ, ਇੰਨੇ ਟੇਸਟੀ ਤੇ ਇੰਨੇ ਕਰਾਰੇ ਕ੍ਰਿਸਪੀ ਕਿਵੇਂ ਬਣਾ ਸਕਦੇ ਆ, ਕਿੰਨਾ ਕਿੰਨਾ ਚੀਜ਼ਾਂ ਦੀ ਜ਼ਰੂਰਤ ਹੈ ਜੀ, ਉਹ ਆਪਾਂ ਦੇਖ ਲੈਂਦੇ ਆ। ਉਹਦੇ ਲਈ ਤੁਸੀਂ ਵੀਡੀਓ ਨੂੰ ਪੂਰਾ ਦੇਖਿਓ ਜੀ, ਵੀਡੀਓ ਦੇ ਨਾਲ ਜੁੜੇ ਰਹੋ। ਸਭ ਤੋਂ ਪਹਿਲਾਂ ਪਕੌੜੇ ਬਣਾਉਣ ਦੇ ਲਈ ਆਪਾਂ ਨੂੰ ਚਾਹੀਦਾ ਜੀ ਬੇਸਣ, ਤੇ ਬੇਸਣ ਨੂੰ ਆਪਾਂ ਛਾਣ ਕੇ ਤਿਆਰ ਕਰ ਲਾਂਗੇ। ਬੇਸਣ ਤੁਸੀਂ ਕੋਈ ਵੀ ਵਰਤ ਸਕਦੇ ਹੋ, ਪੈਕੇਟ ਵਾਲਾ ਵੀ ਵਰਤ ਸਕਦੇ ਹੋ। ਮੇਰੇ ਕੋਲੇ ਇੱਥੇ ਦੋ ਕੌਲੀਆਂ ਹੈ ਤੇ ਦੋ ਕੌਲੀਆਂ ਬੇਸਣ ਨੂੰ ਪਹਿਲਾਂ ਮੈਂ ਛਾਣ ਕੇ ਤਿਆਰ ਕਰ ਲੂੰਗੀ। ਸਭ ਤੋਂ ਪਹਿਲਾਂ ਅੱਧਾ ਚਮਚ ਨਮਕ ਐਡ ਕਰ ਦਿਆਂਗੇ, ਚਮਚ ਦਾ ਚੌਥਾ ਹਿੱਸਾ ਹਲਦੀ ਐਡ ਕਰ ਦਿਆਂਗੇ, ਅੱਧਾ ਚਮਚ ਅਜਵਾਇਣ ਦਾ ਐਡ ਕਰ ਦਿਆਂਗੇ। ਤੇ ਪਹਿਲਾਂ ਸਾਰੀਆਂ ਇਹ ਡਰਾਈ ਚੀਜ਼ਾਂ ਨੂੰ ਆਪਾਂ ਚੰਗੇ ਤਰੀਕੇ ਨਾਲ ਮਿਕਸ ਕਰ ਲਾਂਗੇ। ਹੁਣ ਆਪਾਂ ਇਹਦੇ ਵਿੱਚ ਪਾਣੀ ਐਡ ਕਰਾਂਗੇ ਜੀ ਤੇ ਇਹਨੂੰ ਚੰਗੇ ਤਰੀਕੇ ਨਾਲ ਮਿਕਸ ਕਰ ਲਾਂਗੇ। ਹੱਥਾਂ ਨੂੰ ਤੇਜ਼-ਤੇਜ਼ ਘੁਮਾਉਂਦੇ ਹੋਏ ਆਪਾਂ ਇਹਨੂੰ ਫੈਂਟ ਕੇ ਤਿਆਰ ਕਰਾਂਗੇ। ਹੁਣ ਇਹਨੂੰ ਢੱਕ ਕੇ ਆਪਾਂ ਸਾਈਡ ਤੇ ਰੱਖ ਦਿਆਂਗੇ ਤੇ ਇੱਧਰ ਆਪਾਂ ਪਨੀਰ ਦੇ ਪਕੌੜਿਆਂ ਲਈ ਇੱਕ ਮਸਾਲਾ ਤਿਆਰ ਕਰਾਂਗੇ। ਅੱਧਾ ਚਮਚ ਛੋਟਾ ਆਪਾਂ ਚਾਟ ਮਸਾਲੇ ਦਾ ਐਡ ਕਰਤਾ ਤੇ ਇਹ ਪੁਦੀਨਾ ਪਾਊਡਰ ਹੈ ਜੋ ਕਿ ਮੈਂ ਘਰ ਦੇ ਵਿੱਚ ਹੀ ਤਿਆਰ ਕੀਤਾ, ਤੇ ਥੋੜੀਆਂ ਜਿਹੀਆਂ ਲਾਲ ਮਿਰਚਾਂ। ਸਾਰੀਆਂ ਚੀਜ਼ਾਂ ਨੂੰ ਚੰਗੇ ਤਰੀਕੇ ਨਾਲ ਆਪਾਂ ਮਿਕਸ ਕਰ ਲਾਂਗੇ। ਮੈਂ ਹਰੀ ਚਟਨੀ ਵਾਲੇ ਅੱਧੇ ਪਕੌੜੇ ਬਣਾ ਕੇ ਤਿਆਰ ਕਰੂੰਗੀ ਤੇ ਅੱਧਿਆਂ ਦੇ ਵਿੱਚ ਆਪਾਂ ਜਿਹੜਾ ਉਹ ਮਸਾਲਾ ਤਿਆਰ ਕੀਤਾ ਉਹ ਲਗਾਵਾਂਗੇ। ਦੇਖੋ, ਇਸ ਤਰੀਕੇ ਨਾਲ ਪੂਰਾ ਆਪਾਂ ਪੀਸਾਂ ਨੂੰ ਅਲੱਗ ਨਹੀਂ ਕਰਾਂਗੇ। ਹੁਣ ਇਸ ਤਰੀਕੇ ਨਾਲ ਇੱਕ ਪੀਸ ਉਠਾਵਾਂਗੇ ਪਨੀਰ ਦਾ ਤੇ ਇਹਦੇ ਵਿੱਚ ਆਪਾਂ ਇਹ ਮਸਾਲਾ ਭਰ ਦਿਆਂਗੇ। ਪਕੌੜੇ ਬਿਲਕੁਲ ਹਲਵਾਈ ਸਟਾਈਲ ਬਣਨ, ਬਿਲਕੁਲ ਵਿਆਹਾਂ ਸ਼ਾਦੀਆਂ ਦੇ ਵਿੱਚ ਹੁੰਦੇ ਜਿਵੇਂ ਉਸ ਤਰੀਕੇ ਦੇ ਬਣਨ, ਇਸ ਕਰਕੇ ਆਪਾਂ ਇਹਦੇ ਵਿੱਚ ਇੱਕ ਛੋਟਾ ਚਮਚਾ ਜਿਹੜਾ ਬੇਕਿੰਗ ਪਾਊਡਰ ਦਾ ਐਡ ਕਰਤਾ ਤੇ ਥੋੜਾ ਜਿਹਾ ਪਾਣੀ ਐਡ ਕਰਕੇ ਇਹਨੂੰ ਮਿਕਸ ਕਰ ਲਾਂਗੇ। ਸਰੋਂ ਦਾ ਤੇਲ ਮੈਂ ਪਹਿਲਾਂ ਹੀ ਗਰਮ ਹੋਣ ਵਾਸਤੇ ਰੱਖਤਾ ਸੀਗਾ ਮੀਡੀਅਮ ਜੀ ਫਲੇਮ ਤੇ, ਤੇ ਇਸ ਤਰੀਕੇ ਨਾਲ ਆ ਜਿਹੜਾ ਪਕੌੜਿਆਂ ਨੂੰ ਆਪਾਂ ਬੇਸਣ ਦੇ ਵਿੱਚ ਆ ਜਿਹੜਾ ਡੁਬੋ ਕੇ ਤੇ ਤੇਲ ਦੇ ਵਿੱਚ ਛੱਡ ਦਿਆਂਗੇ। ਆਪਾਂ ਅੱਧੇ ਕੁ ਪਕਾਵਾਂਗੇ ਇਹਨਾਂ ਨੂੰ, ਉਸ ਤੋਂ ਬਾਅਦ ਆਪਾਂ ਦੁਬਾਰਾ ਫਰਾਈ ਕਰਾਂਗੇ, ਤਾਂ ਹੀ ਫਿਰ ਇਹ ਹਲਵਾਈ ਸਟਾਈਲ ਪਕੌੜੇ ਬਣ ਕੇ ਤਿਆਰ ਹੋਣਗੇ, ਜਿਵੇਂ ਤੁਸੀਂ ਵਿਆਹਾਂ ਸ਼ਾਦੀਆਂ ਦੇ ਵਿੱਚ ਖਾਂਦੇ ਹੋ, ਬਹੁਤ ਹੀ ਟੇਸਟੀ ਬਣਨਗੇ। ਸੋ ਪਹਿਲਾਂ ਆਪਾਂ ਇਹਨਾਂ ਨੂੰ ਇਸ ਤਰੀਕੇ ਨਾਲ ਇੰਨਾ ਕੁ ਫਰਾਈ ਕਰ ਲਿਆ, ਯਾਨੀ ਕਿ ਵੇਸਣ ਨੂੰ ਮੀਡੀਅਮ ਜਿਹੀ ਫਲੇਮ ਤੇ ਵਧੀਆ ਪਕਾ ਲਿਆ ਜੀ। ਸਾਰੇ ਪਕੌੜੇ ਆ ਜਿਹੜੇ ਮੈਂ ਹਾਫ ਫਰਾਈ ਕਰ ਲਏ ਆ ਜੀ। ਇੱਕ ਪਕੌੜਾ ਮੈਂ ਤੁਹਾਨੂੰ ਕੱਟ ਕੇ ਵੀ ਦਿਖਾ ਦਿੰਨੀ ਆ। ਦੇਖੋ, ਵੇਸਣ ਚੰਗੇ ਤਰੀਕੇ ਨਾਲ ਪੱਕ ਗਿਆ ਤੇ ਕਿੰਨੀ ਵਧੀਆ ਇਹਨਾਂ ਦੇ ਵਿੱਚ ਆਪਾਂ ਜਿਹੜੀ ਇਹ ਮਸਾਲੇ ਦੀ ਚਟਨੀ ਦੀ ਸਟਫਿੰਗ ਭਰੀ ਆ, ਉਹ ਕਿੰਨੀ ਵਧੀਆ ਭਰੀ ਗਈ। ਸਾਰੇ ਪਕੌੜੇ ਮੈਂ ਕੱਟ-ਕੱਟ ਕੇ ਇਸ ਤਰੀਕੇ ਨਾਲ ਰੱਖ ਲੂੰਗੀ, ਪਰ ਹੁਣ ਇੱਥੇ ਆਪਾਂ ਤੇਲ ਫੁੱਲ ਫਲੇਮ ਤੇ ਫੁੱਲ ਗਰਮ ਕਰਨਾਗਾ। ਤੇ ਹੁਣ ਸਾਰੇ ਇਸ ਤਰੀਕੇ ਨਾਲ ਕੱਟੇ ਹੋਏ ਪਨੀਰ ਦੇ ਪਕੌੜੇ ਆਪਾਂ ਤੇਲ ਦੇ ਵਿੱਚ ਫਰਾਈ ਕਰ ਲਾਂਗੇ। ਵਧੀਆ ਇਹਨਾਂ ਦਾ ਗੋਲਡਨ ਕਲਰ ਆ ਗਿਆ। ਜਦੋਂ ਇਸ ਤਰੀਕੇ ਨਾਲ ਆਪਾਂ ਡਬਲ ਫਰਾਈ ਕਰਦੇ ਹਾਂ ਤਾਂ ਪਕੌੜੇ ਬਹੁਤ ਹੀ ਕੁਰਕੁਰੇ ਕਰਾਰੇ ਬਣ ਕੇ ਤਿਆਰ ਹੁੰਦੇ ਨੇ, ਬਿਲਕੁਲ ਕ੍ਰਿਸਪੀ ਬਣ ਜਾਂਦੇ ਨੇ। ਤੇ ਜਿੰਨੇ ਕੁ ਪਕੌੜੇ ਤੁਸੀਂ ਸਰਵ ਕਰਨੇ ਨੇ, ਖਾਣੇ ਨੇ, ਉਨੇ ਕੁ ਤੁਸੀਂ ਫਰਾਈ ਕਰ ਸਕਦੇ ਹੋ ਜੀ। ਬਾਕੀ ਤੁਸੀਂ ਫਰਿੱਜ ਦੇ ਵਿੱਚ ਵੀ ਕੱਚੇ ਕੱਢ ਕੇ ਰੱਖ ਸਕਦੇ ਹੋ ਜਾਂ ਬਾਹਰ ਐਵੇਂ ਵੀ ਰੱਖੋਗੇ ਤਾਂ ਤੁਸੀਂ ਬਾਅਦ ਵਿੱਚ ਇਹਨਾਂ ਨੂੰ ਫਰਾਈ ਕਰ ਲਓਗੇ, ਬਹੁਤ ਵਧੀਆ ਬਣ ਜਾਣਗੇ। ਇਹਨਾਂ ਦਾ ਟੇਸਟ ਹੋਰ ਵੀ ਵਧਾਉਣ ਦੇ ਲਈ ਮੈਂ ਉੱਪਰੋਂ ਥੋੜਾ ਜਿਹਾ ਚਾਟ ਮਸਾਲਾ ਛਿੜਕਤਾ। ਸਾਰੇ ਪਕੌੜੇ ਮੈਂ ਹਰੀ ਚਟਨੀ ਤੇ ਟੋਮੈਟੋ ਕੈਚਅਪ ਦੇ ਨਾਲ ਸਰਵ ਕਰ ਲਏ ਆ। ਚਟਨੀ ਵੀ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਇਸ ਤਰੀਕੇ ਨਾਲ ਤੇ ਬਹੁਤ ਹੀ ਟੇਸਟੀ ਲੱਗਦੇ ਨੇ ਇਹ ਪਨੀਰ ਦੇ ਪਕੌੜੇ।